ਮੈਂ ਉੱਥੇ ਜਾਂਦੀ, ਮੈਨੂੰ ਪਿੱਛੋਂ ਬੱਸ ਨੇ ਫੇਟ ਮਾਰੀ, ਮੈਂ ਗਿਰ ਗਈ।
ਅੱਛਾ, ਸਮਰਾਲਾ ਚੌਂਕ 'ਚ
ਹਾਂਜੀ।
ਮਾਲਕ ਹੈ ਇਹਨਾਂ ਦੀ, ਉਹ ਤੇ ਆਪ ਜੌਬ ਕਰਦੀ ਹੈ ਤੇ ਇਹ ਮਾਤਾ ਜੀ ਨੂੰ ਪਤਾ ਹੀ ਹੈ। ਮਾਤਾ ਜੀ ਦਾ ਹੁਣ ਕੋਈ ਉਹ ਹਸਪੀਟਲ ਵੀ ਉਹਨੇ ਵਿਚਾਰੀ ਨੇ 25-30 ਹਜ਼ਾਰ ਇਕੱਠੇ ਕਰਕੇ, ਕੋਈ ਸਾਡੇ ਵਰਗੇ, ਕੋਈ ਇੱਧਰ ਉੱਧਰੋਂ ਮੰਗ ਮੁੰਗ ਕੇ ਉਹਨੇ ਪੂਰੇ ਕੀਤੇ ਆ।
ਆਪ ਦੂਜੇ ਨਾਲ ਫਲੈਟ ਵਾਲੇ।
ਆਹ ਫਲੈਟ ਜਿੱਥੇ ਤੁਸੀਂ ਰਹਿੰਦੇ ਸੀ ਕਿਰਾਏ ਤੇ?
ਹਾਂਜੀ ਹਾਂਜੀ, ਇਹ ਸਾਰੇ ਚੱਕ ਕੇ, ਬੱਸ ਵਾਲਾ ਵੀ ਚੱਕ ਕੇ ਲੈ ਕੇ ਗਿਆ ਸੀ।
ਅੱਛਾ,
ਦੂਜਾ ਜਿਹੜੇ ਹੈਗੇ ਆ, ਜੇ ਬੱਚੇ ਨਹੀਂ ਆਉਂਦੇ ਤਾਂ ਹੁਣ ਕਿਰਾਏਦਾਰ ਵਿਚਾਰੀ ਉਹ ਤਾਂ ਕਿਰਾਇਆ ਛੱਡ ਸਕਦੀ ਆਪਣਾ, ਹੋਰ ਤਾਂ ਕੁਝ ਨਹੀਂ ਕਰ ਸਕਦੀ।
ਨੰਬਰ ਪ੍ਰੀਤੀ ਦਾ ਦੇ ਦੇ ਮੈਨੂੰ।
ਇਹਨਾਂ ਦੇ ਕੋਈ ਹੈਗੇ ਕੋਈ ਪਰਿਵਾਰ ਵਾਲੇ, ਕੋਈ ਆਉਂਦੇ ਨਹੀਂ ਜਾਂ ਕੀ ਚੱਕਰ?
ਇਹਨਾਂ ਦੇ ਪਰਿਵਾਰ ਵਾਲੇ ਆਉਂਦੇ ਹੀ ਨਹੀਂ ਜੀ, ਬੜਾ ਉਹਨਾਂ ਨੇ ਫੋਨ ਕੀਤਾ, ਕੋਈ ਵੀ ਨਹੀਂ ਆਉਂਦਾ।
ਜਿਨ੍ਹਾਂ ਦੇ ਮੋਬਾਇਲ ਨੰਬਰ ਦਿੱਤੇ ਹੈ ਅਤੇ ਉਹਨਾਂ ਨਾਲ ਕੰਟੈਕਟ ਕੀਤਾ ਕਿੰਨੀ ਵਾਰ।
ਉਹ ਤਾਂ
ਉਹ ਕਹਿਣਾ ਕਿ ਘਰੇ ਜਾਣਾ ਮਾਸੀ, ਉਹਨਾਂ ਨੇ ਛੱਡ ਕੇ ਆਉਣਾ ਮੈਨੂੰ, ਇੱਥੇ ਫਲੈਟ 'ਚ ਲੈ ਕੇ ਆਏ ਆ ਉਹ। ਮੈਨੂੰ ਸੋਨੂ ਦਾ ਦੇ ਦਿਓ, ਮੈਂ ਸੋਨੂ ਤੋਂ ਭਾਬੀ ਦਾ ਨੰਬਰ ਲੈ ਲੈਣੀ। ਉਹ ਆਂਦੇ ਵੀ 4000 ਰੁਪਈਆ ਲੱਗੇਗਾ
ਕੱਢ ਦੋ ਇੱਧਰ, ਕੱਢ ਦੋ, ਕੱਢ ਦੇ, ਕੱਢ ਦੇ।
ਵੀ ਛੱਡ ਕੇ ਆਉਣ ਦਾ, ਛੱਡ ਕੇ ਆਉਣ ਦਾ।
ਤੁਹਾਨੂੰ ਇਹਨਾਂ ਨੇ ਭੇਜਿਆ ਤੇ ਇੱਥੇ ਤੁਹਾਨੂੰ ਕੋਈ ਰਿਸਪੌਂਸਿਬਿਲਟੀ ਦਿੱਤੀ ਨਹੀਂ ਕਿਤੇ ਕਿਤੇ ਕਿਹਦੇ ਕੋਲ ਛੱਡਣਾ, ਕਿਹਦੇ ਕੋਲ
ਕਿਹਦੇ ਹੈਂਡਓਵਰ ਕਰਨਾ?
ਕਹਿੰਦੇ ਸੀ ਬਈ ਇੱਥੇ ਜਿੱਥੇ ਰਹਿੰਦੇ ਆ ਨਾ
ਬੁਲਾ ਥਰਡ ਫਲੋਰ ਤੇ
ਹੂੰ ਹੂੰ
ਵੀ ਉੱਥੇ ਛੱਡ।
ਕਿੱਦਾਂ ਜਾਣਗੇ? ਦੇਖੋ ਉੱਥੇ ਆ।
ਨਹੀਂ, ਉਹ ਤਾਂ
ਨਹੀਂ, ਹੁਣ ਤਾਂ ਬਹੁਤ ਉੱਚੀ ਆ, ਤੁਸੀਂ ਇਹਨੂੰ ਕਿੱਦਾਂ ਪਹਿਲੀ ਗੱਲ ਤਾਂ ਚੜਾਓਗੇ ਕਿੱਦਾਂ ਫਿਰ?
ਹਾਂ,
ਇਹਦਾ ਇੱਥੇ ਕੋਈ ਹੈ ਨਹੀਂਗਾ। ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਇੱਕ ਅਜੀਬ ਮਾਮਲਾ Ludhiana ਦੇ LIG ਫਲੈਟਾਂ ਤੋਂ ਸਾਹਮਣੇ ਆਇਆ ਹੈ, ਜਿੱਥੇ 15 ਕੁ ਦਿਨ ਪਹਿਲਾਂ ਸਮਰਾਲਾ ਚੌਂਕ ਦੇ ਵਿੱਚ ਐਕਸੀਡੈਂਟ ਹੁੰਦਾ ਆ।
ਕਹਿ ਰਿਹਾ ਕਿ ਮੈਂ ਘਰੇ ਛੱਡ ਕੇ ਆਓ। ਮੈਂ ਤੁਹਾਡੇ ਵੱਲ ਵੀ ਆ, ਉਹਨਾਂ ਵੱਲ ਵੀ ਆ।
ਲੇਡੀਜ਼ ਦੇ ਪਰਿਵਾਰ ਵਾਲੇ ਉਹਨੂੰ ਹਸਪਤਾਲ ਛੱਡ ਕੇ ਉੱਥੋਂ ਗਾਇਬ ਹੋ ਜਾਂਦੇ ਨੇ, ਪਰ ਹੁਣ ਲੇਡੀਜ਼ ਦਾ ਆਪਰੇਸ਼ਨ ਹੋਇਆ ਆ। ਭੈਣ ਜੀ, ਕੀ ਨਾਮ ਤੁਹਾਡਾ? ਰੋ ਨਾ ਤੁਸੀਂ, ਤੁਹਾਡੇ ਵਾਸਤੇ ਖੜੇ ਆ।
ਮੇਰਾ ਨਾਮ ਪਰਮਜੀਤ ਕੌਰ ਆ।
ਇਹ ਕੀ ਚੱਕਰ ਕੀ ਹੋਇਆ, ਤੁਹਾਨੂੰ ਇੱਥੇ ਕਿਉਂ ਲੈ ਕੇ ਆ ਗਏ ਇਹ?
ਮੈਂ ਭਾਜੀ ਇੱਥੇ ਰਹਿੰਦੀ ਸੀਗੀ।
ਪਹਿਲਾਂ?
ਹਾਂਜੀ, ਕਿਰਾਏ 'ਤੇ ਰਹਿੰਦੀ ਸੀਗੀ।
ਅੱਛਾ,
ਮੈਂ ਕੰਮ 'ਤੇ ਵੀ ਲੱਗੀ ਸੀਗੀ, ਪਰ ਉਸ ਦਿਨ ਮੈਨੂੰ ਕੰਮ 'ਤੇ ਗਈ, ਮੈਂ ਉੱਥੇ ਜਾਂਦੀ, ਮੈਨੂੰ ਪਿੱਛੋਂ ਬੱਸ ਨੇ ਫੇਟ ਮਾਰੀ, ਮੈਂ ਗਿਰ ਗਈ।
ਹੂੰ, ਅੱਛਾ, ਸਮਰਾਲਾ ਚੌਂਕ 'ਚ?
ਹਾਂਜੀ, ਗਿਰ ਗਈ, ਉੱਤੋਂ ਮੇਰੇ ਬੱਸ ਚੜ੍ਹ ਗਈ।
ਅੱਛਾ, ਹੂੰ
ਠੀਕ ਹੈ, ਉਹਨਾਂ ਨੇ ਵੀ ਮਤਲਬ ਵੀ ਉਹਨਾਂ ਨੇ ਵੀ ਉਹ ਥਾਣੇ ਰਿਪੋਰਟ ਦਿੱਤੀ, ਮੇਰੇ ਥਰੂ ਦਵਾਤੀ, ਲੇਕਿਨ ਹੁਣ ਉਹ ਜਿਹੜਾ ਬੰਦੇ ਨੇ ਦਵਾਈ ਆ, ਪਰ ਉਹ ਵੀ ਭੱਜ ਗਿਆ ਬੰਦਾ।
ਹੂੰ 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 ਤੁਹਾਨੂੰ ਹਸਪਤਾਲ ਕੌਣ ਲੈ ਕੇ ਗਿਆ ਸੀ?
ਦੇਖੋ, ਹਸਪਤਾਲ ਦਾ ਹੀ ਲੈ ਕੇ ਗਿਆ ਚੱਕ ਕੇ ਮੈਨੂੰ, ਆਹ ਦੂਜੇ ਨਾਲ ਫਲੈਟ ਵਾਲੇ।
ਕੌਣ? ਆਹ ਫਲੈਟ ਜਿੱਥੇ ਤੁਸੀਂ ਰਹਿੰਦੇ ਸੀ ਕਿਰਾਏ ਤੇ?
ਹਾਂਜੀ ਹਾਂਜੀ, ਇਹ ਸਾਰੇ ਚੱਕ ਕੇ, ਬੱਸ ਵਾਲਾ ਵੀ ਚੱਕ ਕੇ ਲੈ ਕੇ ਗਿਆ ਸੀਗਾ।
ਅੱਛਾ ਅੱਛਾ,
ਤੁਸੀਂ ਆਪਣੇ ਘਰ ਕਿਉਂ ਨਹੀਂ ਜਾ ਰਹੇ?
ਭਾਜੀ ਤੇ
ਆਪਣੇ ਘਰੇ ਜਾਓ।
ਭਾਜੀ ਮੈਂ ਉਹਨਾਂ ਨੂੰ ਕਿਹਾ ਹੈ, ਇਹਨਾਂ ਨੂੰ ਕਿਹਾ ਮੈਨੂੰ ਉੱਥੇ ਛੱਡ ਆਵੋ।
ਕਿੰਨਾਂ ਨੂੰ? ਜਿਹੜੇ ਐਂਬੂਲੈਂਸ ਤੇ ਆਏ ਨੇ ਤੁਹਾਡੇ ਨਾਲ?
ਹਾਂਜੀ, ਮੈਂ ਇਹਨਾਂ ਨੂੰ ਕਿਹਾ ਮੇਰੇ ਘਰੇ ਉੱਥੇ ਮੇਰੇ ਪੇਕਿਆਂ ਦੇ ਚ।
ਕਿਉਂਕਿ ਤੁਸੀਂ ਤੇ ਆਪਣੇ ਘਰੇ ਜਾਓ ਨਾ, ਇੱਥੇ ਥੋੜੀ ਤੁਸੀਂ ਇੱਥੇ ਥੋੜੀ ਲਾ ਕੇ ਚਲੇ ਜਾਣਗੇ ਤੁਹਾਨੂੰ।
ਹਾਂਜੀ, ਤੁਸੀਂ ਆਪਣਾ ਐਡਰੈਸ ਤੁਹਾਡਾ ਕਿੱਥੇ ਦਾ ਹੈਗਾ ਵਾ?
ਫਿਰੋਜ਼ਪੁਰ ਰਹਿੰਦੀ ਹਾਂ ਭਾਜੀ।
ਅੱਛਾ, ਤੇ ਤੁਹਾਨੂੰ ਇੱਥੇ LIG ਫਲੈਟਾਂ 'ਚ ਲਿਆਇਆ ਹੈ?
ਹਾਂਜੀ। ਪਤਾ ਨਹੀਂ ਭਾਜੀ, ਮੈਂ ਰਹਿ ਰਹੀ ਸੀ ਇੱਥੇ।
ਪਹਿਲਾਂ?
ਹਾਂਜੀ ਭਾਜੀ, ਹੋਰ ਨਹੀਂ ਰਹਿ ਰਹੀ ਸੀਗੀ।
ਅੱਛਾ, ਤੇ ਤੁਸੀਂ ਆਪਣੇ ਪਰਿਵਾਰ ਕੋਲ ਜਾਣਾ ਚਾਹੁੰਦੇ ਹੋ?
ਹਾਂ ਭਾਜੀ, ਉੱਥੇ ਮੇਰੀ ਮਾਂ ਪਿਓ ਹੈਗਾ, ਉੱਥੇ ਛੱਡ ਆਉਣ ਮੈਨੂੰ।
ਠੀਕ ਹੈ ਜੀ, ਠੀਕ।
ਹਾਂਜੀ ਭਾਜੀ।
ਬਾਈ ਜੀ, ਤੁਸੀਂ ਇੱਥੇ ਲੈ ਕੇ ਆਏ ਹੋ?
ਹਾਂਜੀ ਵੀਰ।
ਤੇ ਇੱਥੇ ਕਿਉਂ ਲੈ ਕੇ ਆਏ ਤੇ ਜਿੱਥੇ ਰਹਿੰਦੇ ਉੱਥੇ ਛੱਡ ਕੇ ਆਏ?
ਸਾਨੂੰ ਮੈਂ ਤਾਂ ਜੋਬ ਕਰਦਾ ਉੱਥੇ ਅਤੇ ਉਹ ਸਰ ਨੇ, ਸਾਡੇ HR sir ਨੇ ਇੱਥੇ ਭੇਜਿਆ ਵਾ ਅਤੇ ਉਹ
ਅੱਛਾ। ਅੱਛਾ,
ਐਡਰੈਸ ਜਿਹੜਾ ਲਿਖਿਆ ਹੋਏਗਾ, ਜਿਹੜਾ ਐਡਰੈਸ ਲਿਖਿਆ ਹੋਏਗਾ, ਜਿਨ੍ਹਾਂ ਦੇ ਮੋਬਾਇਲ ਨੰਬਰ ਦਿੱਤੇ ਹੈ ਅਤੇ ਉਹਨਾਂ ਨਾਲ ਕੰਟੈਕਟ ਕੀਤਾ ਕਿੰਨੀ ਵਾਰ।
ਕਹਿੰਦੇ ਉਹਨੇ।
ਉਹ ਤਾਂ ਕਹਿ ਰਹੇ ਆ ਵੀ ਮੈਂ ਫਿਰੋਜ਼ਪੁਰ ਦੀ ਹੈਗੀ, ਮੈਨੂੰ ਉੱਥੇ ਛੱਡਿਓ, ਵੀ ਖਰਚਾ ਵੀ ਦੇ ਦੇਣਗੇ ਉਹ।
ਨਹੀਂ ਜੀ, ਇਹਨਾਂ ਨੇ ਕੋਈ ਗੱਲ ਹੀ ਨਹੀਂ। ਉਹ ਉੱਥੇ ਸਟਾਫ ਨੇ ਵੀ ਕਿੰਨੀ ਵਾਰ ਨੰਬਰ ਲਗਾਇਆ ਫਿਰੋਜ਼ਪੁਰ ਦਾ ਵੀ, ਇਹਨਾਂ ਦਾ ਮਾਲਕਾਂ ਦਾ ਵੀ ਲਗਾਇਆ ਵੇ, ਕੋਈ ਅਟੈਂਡ ਹੀ ਨਹੀਂ ਕਰ ਪਾ ਰਿਹਾ ਕਮ ਸੇ ਕਮ।
ਨਹੀਂ, ਤੁਹਾਨੂੰ ਹੁਣ ਜੇ ਪੇਸ਼ੈਂਟ ਕਹਿ ਰਿਹਾ ਆ, ਉਹ ਕਿਹੜਾ ਵੀ ਕੋਈ ਬੇਸੁਰਤ ਹੈਗੇ ਨੇ, ਉਹਨਾਂ ਨੂੰ ਸੁਰਤ ਵੀ ਹੈਗੀ, ਸਾਰੀ ਗੱਲਬਾਤ ਕਰ ਰਹੇ ਆ ਤੁਸੀਂ।
ਉੱਥੇ ਮੇਰੇ ਭਾਜੀ ਪੇਕੇ ਹੈ ਮੇਰੇ ਉੱਥੇ।
ਹਾਂਜੀ,
ਉੱਥੇ ਮੇਰੇ ਮਾਂ ਪਿਓ ਦਾ ਘਰ ਆ ਉੱਥੇ।
ਫਿਰੋਜ਼ਪੁਰ।
ਹਾਂਜੀ।
ਤੁਸੀਂ ਇਹਨਾਂ ਨੂੰ ਕਿਹਾ ਆ?
ਮੈਂ ਇਹਨਾਂ ਨੂੰ ਭਾਜੀ ਕਿਹਾ ਸੀਗਾ, ਮੈਂ ਕਿਹਾ ਮੈਨੂੰ ਡਾਕਟਰ ਨੂੰ ਨਹੀਂ ਸਰ ਕਿਹਾ ਮੈਂ।
ਹਸਪਤਾਲ ਵੀ ਕਿਹਾ ਸੀ ਡਾਕਟਰ ਨੂੰ? ਅੱਛਾ, ਤੇ ਅੱਛਾ, ਇਹਨਾਂ ਨੂੰ ਕਿਹਾ ਸੀ ਵੀ ਫਿਰੋਜ਼ਪੁਰ ਛੱਡਿਓ?
ਹਾਂਜੀ। ਮੈਂ ਇਹਨਾਂ ਨੂੰ ਕਿਹਾ ਸੀ, ਉਹਨਾਂ ਡਾਕਟਰ ਵੀ ਜਿਹੜਾ ਕਹਿੰਦਾ ਸੀ ਨਾ ਵੀ ਛੱਡ ਕੇ ਆਊਗਾ, ਕਹਿੰਦਾ ਤੁਹਾਨੂੰ ਇੱਥੇ ਉੱਥੇ ਲਾਉਣਾ ਤੁਹਾਡੇ ਜਿੱਥੇ ਕਿਰਾਏ ਤੇ ਰਹਿੰਦੇ ਹੋ।
ਅੱਛਾ,
ਹਾਂਜੀ ਭਾਜੀ।
ਤੁਸੀਂ ਜਿੱਥੇ ਪੇਸ਼ੈਂਟ ਕਹਿੰਦਾ ਆ ਉੱਥੇ ਛੱਡ ਕੇ ਆਓ ਤੁਸੀਂ, ਇਹ
ਦੱਸੋ ਇੱਥੇ ਮੈਨੂੰ
ਸਾਨੂੰ ਨਹੀਂ ਪਤਾ ਜੀ, ਸਾਡੇ ਸੀਨੀਅਰ ਹੀ ਗੱਲ ਕਰ ਸਕਦੇ ਆ।
ਤੁਹਾਨੂੰ ਕਿਰਾਇਆ ਦੇ ਦੇਣਗੇ ਇਹ?
ਸਾਨੂੰ ਤਾਂ
ਕੌਣ ਹੈਗੇ ਤੁਹਾਡੇ ਸੀਨੀਅਰ?
ਜਿਹਨਾਂ ਨੂੰ ਭੇਜਿਆ, ਮੈਂ ਤਾਂ ਬਾਅਦ 'ਚੋਂ ਇਹਨਾਂ ਨੂੰ ਉੱਤੇ ਸ਼ਿਫਟ ਕਰਾ ਕੇ ਇੱਧਰ ਸ਼ਿਫਟ ਕਰਾਉਣ ਲਈ ਆਇਆ ਜੀ।
ਚਲੋ ਗੱਲ ਕਰ ਲੈਂਦੇ ਆ। ਆ ਕਰਾਈਓ ਆਪਣੇ ਸੀਨੀਅਰ ਨਾਲ ਗੱਲ ਕਿਸੇ ਨਾਲ।
ਹਾਂਜੀ।
ਕੋਈ ਸੀਨੀਅਰ ਹੈਗੇ ਤੁਹਾਡੇ, ਗੱਲ ਕਰਾਈਓ।
ਇੱਕ।
ਸੋ ਆਪਾਂ ਸੀਨੀਅਰ ਨਾਲ, ਡਾਕਟਰ ਨਾਲ ਵੀ ਗੱਲ ਕਰਾਂਗੇ ਵੀ ਕੀ ਮਾਮਲਾ ਕੀ ਆ, ਪੇਸ਼ੈਂਟ ਨੂੰ ਇਦਾਂ ਆਪਾਂ ਕਿੱਦਾਂ ਛੱਡ ਸਕਦੇ ਆ। ਜੇ ਪੇਸ਼ੈਂਟ ਕਹਿ ਰਿਹਾ ਆ ਵੀ ਮੈਂ ਫਿਰੋਜ਼ਪੁਰ ਰਹਿੰਦੀ ਆ, ਵੀ ਮੈਨੂੰ ਉੱਥੇ ਛੱਡਿਆ ਜਾਵੇ, ਵੀ ਜੋ ਵੀ ਐਂਬੂਲੈਂਸ ਦਾ ਖਰਚਾ ਹੋਊਗਾ ਉਹ ਦਿੱਤਾ ਜਾਊਗਾ, ਪਰ ਫਿਰ ਵੀ ਇਹ ਜਿੱਥੇ ਪਹਿਲਾਂ ਲੇਡੀ ਕਿਰਾਏ ਤੇ ਰਹਿੰਦੇ ਸੀ ਉੱਥੇ ਲੈ ਕੇ ਆ ਗਏ ਨੇ। ਹੁਣ ਇੱਥੇ ਇਹਦਾ ਕੋਈ ਨਹੀਂ ਹੈਗਾ ਤੇ ਦੇਖਭਾਲ ਕੌਣ ਕਰੇਗਾ ਇਹਦੀ?
ਪਹਿਲੇ ਗੱਲ ਉੱਪਰ ਥਰਡ ਫਲੋਰ ਤੇ ਰਹਿੰਦੇ, ਉੱਪਰ ਕਿਤੇ ਚੜ੍ਹਨ
ਹਾਂ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਰਾਜਾ ਸਾਹਿਬ, ਤੁਸੀਂ ਆਏ ਹੋ, ਤੁਸੀਂ ਮੁਹੱਲੇ ਦੇ ਮੋਹਤਵਾਰ ਹੈਗੇ ਆ, ਨੁਮਾਇੰਦੇ ਹੋ, ਤੇ ਇਹ ਲੇਡੀਜ਼ ਦਾ ਕੋਈ 10-15 ਦਿਨ ਪਹਿਲਾਂ ਐਕਸੀਡੈਂਟ ਹੋਇਆ ਸੀਗਾ ਤੇ ਇਹਨੂੰ ਇਹਦੇ ਕੋਈ ਜਾਣਕਾਰ ਜਿਹੜੇ ਸੀ ਹਸਪਤਾਲ ਛੱਡ ਕੇ ਚਲੇ ਗਏ ਆ, ਤੇ ਇਹ ਕਹਿੰਦੀ ਆ ਵੀ ਮੈਂ ਫਿਰੋਜ਼ਪੁਰ ਰਹਿੰਦੀ ਆ, ਮੈਨੂੰ ਫਿਰੋਜ਼ਪੁਰ ਛੱਡਿਆ ਜਾਵੇ, ਜਦ ਕਿ ਇਹ ਇੱਥੇ ਛੱਡ ਕੇ ਜਾਂਦੇ, ਇੱਥੇ ਕੋਈ ਹੈ ਨਹੀਂ ਗਾ, ਤੇ ਕਿ ਕੋਈ ਦੇਖਭਾਲ ਕਿੱਦਾਂ ਹੋਊ?
ਨਹੀਂ, ਉਹ ਵਿਚਾਰੀ ਜਿਹੜੀ ਮਾਲਕ ਹੈ ਇਹਨਾਂ ਦੀ, ਉਹ ਤੇ ਆਪ ਜੋਬ ਕਰਦੀ ਹੈ ਤੇ ਇਹ ਮਾਤਾ ਜੀ ਨੂੰ ਪਤਾ ਹੀ ਹੈ। ਮਾਤਾ ਜੀ ਦਾ ਹੁਣ ਕੋਈ ਉਹ ਹਸਪੀਟਲ ਵੀ ਉਹਨੇ ਵਿਚਾਰੀ ਨੇ 25-30 ਹਜ਼ਾਰ ਇਕੱਠੇ ਕਰਕੇ, ਕੋਈ ਸਾਡੇ ਵਰਗੇ, ਕੋਈ ਇੱਧਰ ਉੱਧਰੋਂ ਮੰਗ ਮੁੰਗ ਕੇ ਉਹਨੇ ਪੂਰੇ ਕੀਤੇ ਆ। ਕਿਰਾਇਆ ਅਗਲੀ ਦਾ ਇੰਨਾ ਹੀ ਬਹੁਤ ਆ ਵੀ ਚਲੋ ਕਿਰਾਇਆ ਅਗਲੀ ਨੇ ਕਿੰਨਾ ਟਾਈਮ ਹੋ ਗਿਆ ਦਿੱਤਾ ਨਹੀਂ, ਉਹ ਵੀ ਛੱਡ ਕੇ ਬਹਿ ਗਏ। ਤੇ ਹਸਪੀਟਲ ਵਾਲਿਆਂ ਦਾ ਮੈਂ ਕਹਿੰਦਾ ਹੱਥ ਹੀ ਲਾਈਏ ਇਹਨਾਂ ਨੂੰ, ਕੋਈ ਮਤਲਬ ਇਹ ਨਹੀਂ ਦੇਖਦੇ ਗਰੀਬ ਬੰਦਾ ਵੀ ਚਲੋ ਠੀਕ ਹੈ, ਤੁਸੀਂ ਜੇ ਇੱਕ ਛੱਡਤਾ, ਜੇ ਉਹ ਕਹਿੰਦੇ ਸੀ ਮਾਤਾ ਜੀ ਵੀ ਉੱਥੇ ਹੈਗਾ।
ਕਿਰਾਇਆ ਲੈਂਦੇ ਸੀ ਭਾਜੀ, ਇਹ ਨਾ ਕਹੋ ਤੁਸੀਂ ਕਿਰਾਇਆ।
ਨਹੀਂ, ਜਦੋਂ ਹੁਣ ਤੁਹਾਡਾ ਐਕਸੀਡੈਂਟ ਹੋਇਆ ਉਸ ਤੋਂ ਬਾਅਦ ਤਾਂ ਨਹੀਂ ਲਿਆ ਨਾ ਜੀ,
ਬਾਅਦ ਚ ਜੇ ਮੈਂ ਹਸਪਤਾਲ 'ਚ ਪਈ
ਫਿਰ ਗੱਲ ਤੇ ਉਹੀ ਆ ਗਈ ਨਾ। ਤੇ ਇਹਨਾਂ ਉਹਦਾ ਮਕਾਨ ਮਾਲਕ ਵਿਚਾਰੀ ਆਪ ਜੋਬ ਕਰਦੀ ਹੈ ਤੇ ਆਪ ਹੀ ਉਹੀ ਇਲਾਜ ਉਹਨਾਂ ਨੇ ਪੈਸੇ ਜਮ੍ਹਾਂ ਕਰਾਇਆ ਕਿ ਨਹੀਂ ਤੁਹਾਡੇ ਕਿਰਾਏ ਇਕੱਠੇ ਕਰਕੇ ਜਿੱਦਾਂ ਵੀ ਹੈ, ਤੇ ਉਹ ਜੋ ਵੀ ਹੈ ਇਹਨਾਂ ਨੇ ਇਹਨਾਂ ਦੇ ਬੱਚੇ ਸਾਹਮਣੇ ਆਉਣੇ ਚਾਹੀਦੇ ਆ ਪਹਿਲੀ ਗੱਲ ਤੇ।
ਨਹੀਂ, ਇਲਾਜ ਤਾਂ ਕਰਵਾਇਆ ਇਹਨਾਂ ਨੇ ਤੁਹਾਡਾ?
ਦੂਜਾ ਜਿਹੜੇ ਹੈਗੇ ਆ, ਜੇ ਬੱਚੇ ਨਹੀਂ ਆਉਂਦੇ ਤਾਂ ਹੁਣ ਕਿਰਾਏਦਾਰ ਵਿਚਾਰੀ ਉਹ ਤਾਂ ਕਿਰਾਇਆ ਛੱਡ ਸਕਦੀ ਆਪਣਾ, ਹੋਰ ਤਾਂ ਕੁਝ ਨਹੀਂ ਕਰ ਸਕਦੀ।
ਨੰਬਰ ਪ੍ਰੀਤੀ ਦਾ ਦੇ ਦੇ ਮੈਨੂੰ।
ਇਹਨਾਂ ਦੇ ਕੋਈ ਹੈਗੇ ਕੋਈ ਪਰਿਵਾਰ ਵਾਲੇ ਕੋਈ ਆਉਂਦੇ ਨਹੀਂ ਜਾਂ ਕੀ ਚੱਕਰ?
ਇਹਨਾਂ ਦੇ ਪਰਿਵਾਰ ਵਾਲੇ ਆਉਂਦੇ ਹੀ ਨਹੀਂ ਜੀ, ਬੜਾ ਉਹਨਾਂ ਨੇ ਫੋਨ ਕੀਤਾ, ਕੋਈ ਵੀ ਨਹੀਂ ਆਉਂਦਾ।
ਅੱਛਾ,
ਹਾਂ, ਪਰਿਵਾਰ ਵਾਲਿਆਂ ਨੇ ਫੋਨ ਕੀਤਾ ਪਹਿਲਾਂ ਵੀ ਨਹੀਂ ਆਇਆ।
ਸੋਨੂੰ ਰਿੰਪੂ ਦਾ ਲੱਗਦਾ ਨਹੀਂ ਨੰਬਰ ਹੈਗਾ। ਉਹ ਕਹਿਣਾ ਕਿ ਘਰੇ ਜਾਣਾ ਮਾਸੀ, ਉਹਨਾਂ ਨੇ ਛੱਡ ਕੇ ਆਉਣਾ ਮੈਨੂੰ, ਇੱਥੇ ਫਲੈਟ 'ਚ ਲੈ ਕੇ ਆਏ ਹੋ। ਮੈਨੂੰ ਸੋਨੂ ਦਾ ਦੇ ਦਿਓ, ਮੈਂ ਸੋਨੂ ਤੋਂ ਭਾਬੀ ਦਾ ਨੰਬਰ ਲੈ ਲੈਣੀ। ਉਹ ਆਂਦੇ ਵੀ 4000 ਰੁਪਈਆ ਲੱਗੇਗਾ
ਕੱਢ ਦੋ ਇੱਧਰ, ਕੱਢ ਦੋ, ਕੱਢ ਦੇ, ਕੱਢ ਦੇ।
ਵੀ ਛੱਡ ਕੇ ਆਉਣ ਦਾ, ਛੱਡ ਕੇ ਆਉਣ ਦਾ।
ਕਿੰਨੇ ਪੈਸੇ ਲੱਗੇ? ਉਹ ਜਾਂ ਕੋਈ ਕਟਵਾ ਦੋ ਕਿੰਨੇ।
ਉਹ ਮੈਂ ਉਹ
ਡਾਕਟਰ ਸਾਹਿਬ ਨਾਮ
ਕਰਜ਼ੇ ਮੁੰਡੇ ਦਾ ਲਾਉਣੀ ਆ, ਛੋਟੇ ਮੁੰਡੇ ਦਾ ਲਾਉਣੀ।
ਤੁਹਾਡੇ ਪਰਿਵਾਰ ਵਾਲੇ ਤੁਹਾਡੇ ਨਾਲ ਨਹੀਂ ਸਾਥ ਨਹੀਂ ਦੇ ਰਹੇ ਤੁਹਾਡਾ?
ਸਾਥ ਕੋਈ ਨਹੀਂ ਦੇ ਰਿਹਾ ਜੀ।
ਸਾਧ ਭਰਾਵਾ ਪਹਿਲੇ ਸ਼ੁਰੂ ਤੋਂ ਲੱਗ ਹੀ ਰਹਿੰਦੇ ਸੀਗੇ।
ਅੱਛਾ, ਹੁਣ ਕਿੱਥੇ ਜਾਓਗੇ? ਮੰਨ ਲਓ ਤੁਹਾਡਾ ਸਾਥ ਨਹੀਂ ਦਿੰਦੇ ਤੁਹਾਨੂੰ, ਨਹੀਂ ਉਹ ਤੁਹਾਡਾ ਫੋਨ ਚੱਕਦੇ, ਨਾ ਤੁਹਾਡੇ ਨਾਲ ਗੱਲ ਕਰਦੇ ਆ, ਫਿਰ?
ਤਾਂ ਮੈਂ ਆਪਦੇ ਪੇਕਿਆਂ ਤੇ ਜਾਊਂਗੀ, ਹੋਰ ਕਿੱਥੇ ਜਾਣਾ ਭਾਜੀ?
ਪੇਕੇ ਕਿੱਥੇ ਤੁਹਾਡੇ? ਫਿਰੋਜ਼ਪੁਰ?
ਫਿਰੋਜ਼ਪੁਰ, ਹਾਂਜੀ।
ਤੁਸੀਂ ਉਹਨਾਂ ਨੂੰ ਕੋਈ ਫੋਨ ਲਾਇਆ?
ਫੋਨ ਆ ਲਾ ਰਹੀ ਹੈ ਨਾ ਹੁਣ ਭਾਜੀ ਉਹਨਾਂ ਦਾ ਨੰਬਰ।
ਅੱਛਾ, ਹੁਣ ਕਰਨਗੇ ਗੱਲ ਉਹ?
ਹਾਂਜੀ, ਕਰ ਲੈਣਗੇ ਗੱਲ, ਕਰ ਲੈਣਗੇ, ਕਰ ਦਿਓ ਨੰਬਰ,
ਕੀ ਹੋਈ ਗੱਲ?
ਲਾਈਓ ਤੁਸੀਂ ਆਪਣੇ ਸੀਨੀਅਰ ਦਾ ਨੰਬਰ ਲਾਇਓ, ਮੈਨੂੰ ਦਿਓ, ਗੱਲ ਕਰਾਈਏ।
ਛੋਟੇ ਮੁੰਡੇ ਦਾ ਨੰਬਰ।
ਆਪਾਂ ਗੱਲ ਕਰਦੇ ਹਾਂ, ਆਪਾਂ ਡਾਕਟਰ ਨਾਲ ਵੀ ਗੱਲ ਕਰਦੇ ਹਾਂ ਵੀ ਕੀ ਮਾਮਲਾ ਹੈ ਵੀ ਇੱਥੇ ਲੈ ਆਏ ਨੇ। ਤੁਸੀਂ ਬਣੇ ਰਹੋ ਸਾਡੇ ਨਾਲ।
ਤੁਹਾਨੂੰ ਇਹਨਾਂ ਨੇ ਭੇਜਿਆ ਤੇ ਇੱਥੇ ਤੁਹਾਨੂੰ ਕੋਈ ਰਿਸਪੌਂਸਿਬਿਲਟੀ ਦਿੱਤੀ ਨਹੀਂ ਕਿਤੇ ਕਿਤੇ ਕਿਹਦੇ ਕੋਲ ਛੱਡਣਾ, ਕਿਹਦੇ ਕੋਲ ਨਹੀਂ?
ਕਿਹਦੇ ਹੈਂਡਓਵਰ ਕਰਨਾ?
ਕਹਿੰਦੇ ਸੀ ਬਈ ਇੱਥੇ ਜਿੱਥੇ ਰਹਿੰਦੇ ਆ ਨਾ
ਬੁਲਾ ਰਹੇ ਥਰਡ ਫਲੋਰ ਤੇ
ਹੂੰ ਹੂੰ
ਵੀ ਉੱਥੇ ਛੱਡ ਦਿਓ।
ਕਿੱਦਾਂ ਜਾਣਗੇ? ਦੇਖੋ ਉੱਥੇ ਆ।
ਨਹੀਂ ਉਹ ਤਾਂ
ਨਹੀਂ, ਹੁਣ ਤਾਂ ਬਹੁਤ ਉੱਚੀ ਆ, ਤੁਸੀਂ ਇਹਨੂੰ ਕਿੱਦਾਂ ਪਹਿਲੀ ਗੱਲ ਤਾਂ ਚੜਾਓਗੇ ਕਿੱਦਾਂ ਫਿਰ?
ਹਾਂ,
ਇਹਦਾ ਇੱਥੇ ਕੋਈ ਹੈ ਨਹੀਂਗਾ।
ਇਹ ਸ਼ਿਫਟਰ ਹੈ ਜੀ,
ਇਹ ਮੈਡਮ ਦੇ ਜਿਹੜੇ ਰਿਸ਼ਤੇਦਾਰ ਹੈਗੇ ਆ, ਉਹਨਾਂ ਦੇ ਨੰਬਰ ਹੈਗੇ ਸਾਰੇ ਇੱਥੇ ਨੋਟ ਕੀਤੇ ਹੋਏ ਨੇ, ਪਰ ਕੋਈ ਵੀ ਜਿਹੜੇ ਹੈਗੇ ਆ ਨੰਬਰ ਨਹੀਂ ਲੱਗ ਰਿਹਾ, ਸਾਰੇ ਨੰਬਰ ਬੰਦ ਕਰਕੇ ਬੈਠੇ ਆ।
ਹਾਂ ਹਾਂ, ਕਹਿੰਦੇ HR sir ਨਾਲ ਗੱਲ।
ਹੁਣ ਇਹ ਲੇਡੀਜ਼ ਕਿੱਥੇ ਜਾਵੇ?
ਹਾਂ ਹਾਂ,
ਤੇ ਹਸਪਤਾਲ ਵਾਲਿਆਂ ਨੇ ਇਹਨੂੰ ਐਂਬੂਲੈਂਸ 'ਚ ਪਾ ਕੇ ਜਿੱਥੇ ਪਹਿਲਾਂ ਕਿਰਾਏ ਤੇ ਰਹਿ ਰਹੀ ਸੀ ਉੱਥੇ ਛੱਡ ਦਿੱਤਾ, ਪਰ ਪਰਿਵਾਰ ਵਾਲਾ ਕੋਈ ਇਹਨਾਂ ਦਾ ਕੋਈ ਸਾਥ ਨਹੀਂ ਦੇ ਰਿਹਾ, ਨਾ ਹੀ ਕੋਈ ਫੋਨ ਚੱਕ ਰਿਹਾ।
ਆਹੋ ਆਹੋ, ਬੈਂਕ ਦੇ ਪਹਿਲੇ ਸਾਹਮਣੇ ਉਹ ਮੁੜ ਕੇ ਨਾ ਅੰਦਰ ਆ ਕੇ, ਸੱਜੇ ਹੱਥ ਪਾਰਕ ਆਉਂਦੀ ਨਾਲ ਹੀ
ਹੁਣ ਇਹ ਲੇਡੀ ਜਾਵੇ ਤੇ ਜਾਵੇ ਕਿੱਥੇ, ਇਹ ਵੀ ਇੱਕ ਸਵਾਲ ਹੈ।
ਛੱਡਿਆ ਨਹੀਂ ਜੀ, ਹਜੇ ਬਿਠਾਇਆ ਹੈ, ਹਜੇ ਅਸੀਂ ਦੇਖ ਰਹੇ ਹਾਂ, ਹਜੇ ਅਸੀਂ ਦੇਖ ਰਹੇ ਹਾਂ
ਤੇ ਚਲੋ,
ਅੱਗੇ ਅੱਗੇ ਆ ਕੇ ਸੱਜੇ ਹੀ
ਕਿਹਦੇ ਘਰੇ ਛੱਡੀਏ।
ਅੱਛਾ,
ਅਸੀਂ ਏਦਾਂ ਥੋੜ੍ਹਾ ਉਤਾਰ ਕੇ ਛੱਡਣ ਲੱਗੇ ਹਾਂ।
ਪਹਿਲਾ ਰੋਡ ਮੁੜਦੀ ਆ।
ਓਕੇ, ਚਲੋ ਠੀਕ ਹੈ।
ਨਹੀਂ ਨਹੀਂ, ਅੱਗੇ ਆ ਕੇ ਪਾਰਕ ਆ ਸਾਈਡ ਤੇ।
ਅਸੀਂ ਤਾਂ ਨੰਬਰ ਲਗਾ ਰਹੇ ਹਾਂ, ਨੰਬਰ ਹੀ ਨਹੀਂ ਲੱਗ ਰਹੇ ਕੋਈ। ਮਹੱਲੇ ਵਾਲੇ ਵੀ ਸਾਥ ਨਹੀਂ ਦੇ ਰਹੇ ਜੀ।
ਹਾਂ ਹਾਂ,
ਉਹ ਹੁਣ ਪੇਕੇ
ਸਮਾਨ ਇਹਨਾਂ ਦਾ ਕਿਰਾਏ ਤੇ ਪਿਆ ਹੋਇਆ ਸੀ, ਕਹਿ ਰਹੇ ਕਿ ਸਾਡਾ ਮਕਾਨ ਤੇ ਸਮਾਨ ਪਿਆ ਹੋਇਆ।
ਲੈ ਗਿਆ ਮੁੰਡਾ ਇਹਨਾਂ ਦਾ ਸਮਾਨ ਸਾਰਾ।
ਉਹ ਨਹੀਂ ਲੈ ਕੇ ਗਿਆ ਭਾਜੀ,
ਇਹ ਤਾਂ ਕਹਿੰਦੇ ਲੈ ਕੇ ਨਹੀਂ ਗਿਆ।
ਕੀ ਕਹਿੰਦੇ?
ਮੁੰਡਾ ਸਮਾਨ ਨਹੀਂ ਲੈ ਕੇ ਗਿਆ।
ਅੱਛਾ, ਵੀ ਹੁਣ ਤੁਸੀਂ ਹੁਣ ਇੱਥੇ ਰਹਿਣਾ ਚਾਹੁੰਦੇ, ਫਿਰੋਜ਼ਪੁਰ ਜਾਣਾ ਚਾਹੁੰਦੇ ਹੋ?
ਚਾਬੀ ਤਾਂ ਇਹਨਾਂ ਕੋਲ ਹੀ ਹੈ।
ਦੇਖੋ ਭਾਜੀ, ਹੁਣ ਮਹੱਲੇ ਵਾਲੇ ਵੀ ਸਾਥ ਨਹੀਂ ਦੇ ਰਹੇਗੇ।
ਰਿਸ਼ਤੇਦਾਰ ਵੀ ਸਾਥ ਨਹੀਂ ਦੇ ਰਹੇ ਜੀ।
ਦੇਖੋ, ਜਦ ਰਿਸ਼ਤੇਦਾਰ ਹੀ ਨਹੀਂ ਸਾਥ ਦੇ ਰਹੇ ਤੇ ਫਿਰ ਮਹੱਲੇ ਵਾਲੇ ਕਿੱਦਾਂ ਖੜਨਗੇ? ਤੁਸੀਂ ਇਹ ਵੀ ਦੇਖੋ ਨਾ, ਤੁਹਾਡੇ ਤਾਂ ਹੁਣ ਸਾਰੇ ਨੰਬਰ ਹੀ ਬੰਦ ਹੈਗੇ ਆ, ਜਿਨ੍ਹਾਂ ਨੂੰ ਫੋਨ ਲਾ ਰਹੇ ਆ ਕੋਈ ਨੰਬਰ ਹੀ ਨਹੀਂ ਚੱਕ ਰਿਹਾ।
ਮੈਂ ਦੇਖੋ, ਮੈਂ ਆਪਦੇ ਪੇਕਿਆਂ ਤੇ ਜਾਣਾ ਚਾਹੁੰਦੀ ਹਾਂ,
ਹਸਪੀਟਲ ਨੇ
ਅੱਛਾ,
ਉੱਥੇ ਛੱਡ ਆਉਣਾ ਮੈਨੂੰ।
ਹਸਪੀਟਲ ਨੇ ਐਮਰਜੈਂਸੀ ਵੀ ਭੁਗਤਾਤੀ, ਆਪਰੇਸ਼ਨ ਦੋ ਵੀ ਭੁਗਤਾਤੇ।
ਸਾਰਾ ਬਸ ਆਪਰੇਸ਼ਨ ਵੀ ਹੋ ਗਿਆ ਭਾਜੀ।
ਕੀ ਉੱਥੇ ਕਿਤੇ ਛੱਡ
ਹਸਪੀਟਲ ਕਹਿੰਦੇ ਬਿੱਲ ਵੀ ਫ੍ਰੀ ਕਰਤਾ ਹੋਇਆ ਸਾਰਾ।
ਬਿੱਲ ਵੀ ਫ੍ਰੀ ਕੀਤਾ ਹੈ,
ਅਤੇ
ਸਾਰਾ ਕੁਛ ਹੀ ਭਾਜੀ,
ਰਿਸ਼ਤੇਦਾਰ ਫੋਨ ਹੀ ਨਹੀਂ ਚੱਕਦੇ।
ਹੁਣ ਰਿਸ਼ਤੇਦਾਰ ਫੋਨ ਕਰਦੇ ਆ, ਉੱਥੇ ਥਾਣੇ ਗਏ ਸੀ, ਥਾਣੇ ਵਾਲਿਆਂ ਦਾ ਵੀ ਨਹੀਂ ਫੋਨ ਚੱਕਦੇ ਉਹ।
ਕੋਈ ਵੀ ਨਹੀਂ ਇਹਨਾਂ ਨੇ ਪੈਸਾ ਧੇਲਾ ਕੁਛ ਵੀ ਨਹੀਂ ਲਿਆ ਉਹਨਾਂ ਨੇ ਭਾਜੀ।
ਉੱਥੇ ਅਸੀਂ ਕੀ ਕਰੀਏ?
ਉਹ 3 ਨੰਬਰ ਡਿਵੀਜ਼ਨ ਵਾਲੇ।
ਰਿਸਪੌਂਸ ਹਸਪੀਟਲ ਨੂੰ ਕਰਨਾ ਚਾਹੀਦਾ ਨਾ, ਰਿਸ਼ਤੇਦਾਰ ਨੂੰ, ਥਾਣੇਦਾਰ ਨੂੰ, ਡਰਾਈਵਰ ਨੂੰ, ਮਹੱਲੇ ਵਾਲਿਆਂ ਨੂੰ।
ਸਾਰਾ ਭਾਜੀ ਉਹਨਾਂ ਨੇ ਦੋ ਵਾਰੀ ਫ੍ਰੀ ਕੀਤਾ ਉਹਨਾਂ ਨੇ ਭਾਜੀ।
ਕਿਸੇ ਨੇ ਸਾਥ ਹੀ ਨਹੀਂ ਦਿੰਦਾ, ਕੋਈ ਨਹੀਂ ਸਪੋਰਟ ਕਰ ਰਿਹਾ ਜੀ। ਅਸੀਂ ਤਾਂ ਹਾਰ ਕੇ ਇੱਥੇ ਆਏ ਹਾਂ।
ਉਹਨਾਂ ਨੇ ਕਿਹਾ ਵੀ ਉੱਥੇ ਗੱਲ ਕਰ ਲਓ ਤੁਸੀਂ, ਵੀ ਮੈਂ ਆਪਣੇ ਸੀਨੀਅਰ ਨਾਲ ਗੱਲ ਕੀਤੀ ਆ।
ਰਾਜਾ ਸਾਹਿਬ, ਕੀ ਇਹਦਾ ਹੱਲ ਨਿਕਲੂਗਾ ਹੁਣ? ਤੁਸੀਂ ਤਾਂ ਮੁਹੱਲੇ ਦੇ ਮੋਹਤਬਾਰ ਹੈਗੇ ਹੋ।
ਹਾਲ ਇਹ ਆ ਕੇ ਤੇ ਦੇਖੋ ਜੀ, ਇਹ ਕਹਿੰਦੇ ਮਹੱਲੇ ਵਾਲੇ, ਮਹੱਲੇ ਵਾਲੇ ਹੁਣ ਆਪਣੇ ਘਰ ਦੇ ਇਕੱਲਾ ਇੱਕ ਇੱਕ ਕਮਰੇ ਵਾਲਾ ਮਕਾਨ ਹੈਗਾ, ਕਿਹੜਾ ਆਪਣੇ ਘਰ ਰੱਖੂਗਾ? ਅੱਜ ਕੱਲ੍ਹ ਆਪਣੇ ਬੱਚੇ ਜਿਹੜੇ ਆ ਮਾਂ ਪਿਓ ਨੂੰ ਪੁੱਛ ਲੈਣ, ਉਹੀ ਪਰਮਾਤਮਾ ਦਾ ਸਬੱਬ ਹੈ। ਤੇ ਇਹ ਕਿੱਥੋਂ ਉਹਨਾਂ ਜਿਹੜੇ ਆਪਣੇ ਇਹਨਾਂ ਦੇ ਉਹ ਪੁੱਛਦੇ ਨਹੀਂ ਪਏ ਤੇ ਕਿਹੜਾ ਪੁੱਛੂਗਾ? ਇਹ ਇਹਨਾਂ ਨੂੰ ਜ਼ਿਆਦਾ ਕਿਤੇ ਬ੍ਰਿਧ ਆਸ਼ਰਮ ਜਾਂ ਕੋਈ ਇੱਦਾਂ ਦੇ ਉੱਥੇ ਲੈ ਕੇ ਜਾਣਾ ਪੈਣਾ। ਜਦੋਂ ਉਹਨੇ ਬੱਚੇ ਨਹੀਂ ਫੋਨ ਚੱਕਦੇ, ਬੱਚੇ ਹੀ ਨਹੀਂ ਸਪੋਰਟ ਕਰ ਰਹੇ, ਫਿਰ ਤੇ ਖੇਲਾ ਹਥਿਆਰ ਹੀ ਹੈ ਜੀ। ਇਹਨਾਂ ਨੂੰ ਕਿਤੇ ਨਾ ਕਿਤੇ ਬ੍ਰਿਧ ਆਸ਼ਰਮ ਚਾਹੀਦਾ ਛੱਡਣਾ।
ਚਲੋ ਹੁਣ ਕੀ ਕੀਤਾ ਜਾ ਸਕਦਾ ਹੈ? ਤੁਸੀਂ ਦੇਖੋ ਵੀ ਹੁਣ ਨਾ ਤਾਂ ਕੋਈ ਪਰਿਵਾਰ ਵਾਲਾ ਇਸ ਲੇਡੀ ਦਾ ਸਾਥ ਦੇ ਰਿਹਾ ਤੇ ਨਾ ਹੀ ਮੁਹੱਲੇ ਵਾਲੇ ਸਾਥ ਦੇ ਰਹੇ ਆ, ਕਿਉਂਕਿ ਮੁਹੱਲੇ ਵਾਲਿਆਂ ਨੇ ਤੇ ਆਪਣਾ ਫਰਜ਼ ਜਿਹੜਾ ਸੀਗਾ ਉਹ ਇੱਧਰੋਂ ਪੈਸੇ ਪੂਸੇ ਇਕੱਠੇ ਕਰਕੇ ਜਿਹੜਾ ਹੈਗਾ ਸੀ ਇਲਾਜ ਕਰਵਾਤਾ। ਉਧਰੋਂ ਹਸਪਤਾਲ ਵਾਲਿਆਂ ਨੇ ਵੀ ਜਿਹੜਾ ਸੀਗਾ ਜਿਹੜਾ ਆਪਰੇਸ਼ਨ ਕੀਤਾ, ਜਿਹੜਾ ਬਿੱਲ ਫ੍ਰੀ ਕਰ ਦਿੱਤਾ। ਪਰ ਹੁਣ ਦੇਖਣਾ ਇਹ ਹੋਵੇਗਾ ਵੀ ਇਹ ਹੁਣ ਲੇਡੀ ਕਿੱਧਰ ਨੂੰ ਜਾਵੇ। ਇਹਦਾ ਹੁਣ ਨਾ ਕੋਈ ਅੱਗੇ ਤੇ ਨਾ ਕੋਈ ਪਿੱਛੇ, ਤੇ ਹੁਣ ਉੱਪਰੋਂ ਸ਼ਾਮ ਹੋਣ ਵਾਲੀ ਹੈ, ਰਾਤ ਹੋਣ ਵਾਲੀ ਹੈ, ਤੇ ਇਹ ਹੁਣ ਇਹਨੂੰ ਕਿੱਥੇ ਛੱਡ ਕੇ ਜਾਣਗੇ, ਇਹ ਵੀ ਇੱਕ ਸਵਾਲ ਹੈ। ਹੁਣ ਤਾਂ ਇਹੀ ਕੀਤਾ ਜਾ ਸਕਦਾ ਕੋਈ NGO ਵਾਲਾ ਜਾਂ ਕੋਈ ਬਿਰਧ ਆਸ਼ਰਮ ਵਾਲਾ ਜਿਹੜਾ ਹੈਗਾ ਉਹ ਆਣ ਕੇ ਇਹਨਾਂ ਦੀ ਸਪੋਰਟ ਕਰੇ, ਇਹਨਾਂ ਨੂੰ ਆਪਣੇ ਨਾਲ ਲੈ ਕੇ ਜਾਵੇ। ਕੋਸ਼ਿਸ਼ ਕਰਾਂਗੇ ਅਸੀਂ ਵੀ ਕਿਸੇ ਬਿਰਧ ਆਸ਼ਰਮ ਵਾਲੇ ਨਾਲ ਗੱਲ ਕਰਕੇ ਤੇ ਇਸ ਲੇਡੀਜ਼ ਨੂੰ ਉੱਥੇ ਪਹੁੰਚਾਇਆ ਜਾਵੇ, ਤਾਂ ਜੋ ਇਸ ਲੇਡੀਜ਼ ਦਾ ਪ੍ਰੋਪਰ ਤਰੀਕੇ ਨਾਲ ਇਲਾਜ ਵੀ ਹੋ ਸਕੇ ਤੇ ਨਾਲ ਇਹਨੂੰ ਆਰਾਮ ਵੀ ਜਿਹੜਾ ਮਿਲੇ ਤੇ ਇਹਨਾਂ ਦੀ ਦਵਾਈ ਬੂਟੀ ਦਾ ਵੀ ਜਿਹੜਾ ਇੰਤਜ਼ਾਮ ਹੋ ਸਕੇ। ਤੁਸੀਂ ਬਣੇ ਰਹੋ ਸਾਡੇ ਨਾਲ। ਆਪਰੇਟਰ ਜਿਹੜੇ ਹੈਗੇ ਨੇ ਉਹ ਦੇਖਦੇ ਆ ਵੀ ਹੁਣ ਇਹਨਾਂ ਨੂੰ ਕਿੱਥੇ ਲੈ ਕੇ ਜਾਂਦੇ ਨੇ। ਸਰ, ਕਿੱਥੇ ਲੈ ਕੇ ਚੱਲੇ ਹੋ ਹੁਣ ਤੁਸੀਂ?
ਭਾਜੀ ਫਿਲਹਾਲ ਤਾਂ ਥਾਣੇ ਗੱਲ ਕਰਾਂਗੇ।
ਅੱਛਾ ਜੀ, ਫਿਰ ਉਸ ਤੋਂ ਬਾਅਦ ਕਹਿੰਦੇ ਸੀ, ਬੀਬੀ ਕਹਿੰਦੀ ਸੀ ਫਿਰੋਜ਼ਪੁਰ ਲੈ ਕੇ ਜਾਣਾ ਜਾਂ ਕਿੱਦਾਂ ਵੀ ਆ।
ਬਸ ਫਿਰ ਉਸ ਤੋਂ ਬਾਅਦ ਫਿਰ ਉਹ ਦੇਖਾਂਗੇ ਕਿੱਦਾਂ ਕਾਰਵਾਈ ਹੁੰਦੀ ਹੈ ਭਾਜੀ।
ਫਿਰੋਜ਼ਪੁਰ ਯਾਰ
ਅੱਛਾ, ਚਲੋ ਫਿਲਹਾਲ ਇਹ ਜਿਹੜੇ ਐਂਬੂਲੈਂਸ ਦੇ ਆਪਰੇਟਰ ਨੇ ਇਹਨਾਂ ਨੂੰ ਥਾਣੇ ਲੈ ਕੇ ਚੱਲੇ ਨੇ, ਉੱਥੇ ਦੇਖਦੇ ਆ ਵੀ ਕੀ ਇਹਦਾ ਹੱਲ ਹੁੰਦਾ ਹੈ ਜਾਂ ਕਿੱਦਾਂ ਹੈ। ਰਾਜਾ ਜੀ, ਕਿਸ ਤਰ੍ਹਾਂ ਦੇਖਦੇ ਆ ਇਸ ਮਾਮਲੇ ਨੂੰ? ਕਿਉਂਕਿ ਪਿਓ ਆਪਣਾ ਮਾਂ ਬੈਠੀ ਹੈ, ਹੁਣ ਮੰਨ ਲਓ ਵੀ ਪੇਸ਼ੈਂਟ ਬਣ ਕੇ ਬੈਠੀ ਹੈ ਤੇ ਨਾ ਪੁੱਤ ਕੋਈ ਸਾਥ ਦੇ ਰਿਹਾ, ਨਾ ਕੋਈ ਹੋਰ ਰਿਸ਼ਤੇਦਾਰ, ਫੋਨ ਨਹੀਂ ਚੱਕਦਾ ਕੋਈ।
ਮਾਮਾ, ਚਾਚਾ, ਭਰਾ, ਪੁੱਤਰ ਸਾਰੇ ਕੋਈ ਵੀ ਫੋਨ ਨਹੀਂ ਚੱਕ ਰਿਹਾ।
ਸਾਰਿਆਂ ਨੇ।
ਕਿਸੇ ਨੇ ਸਵਿਚ ਆਫ ਕੀਤਾ ਹੋਇਆ, ਕੋਈ ਫੋਨ ਬੈਲ ਜਾ ਰਹੀ ਹੈ, ਚੱਕਦਾ ਨਹੀਂ। ਹੁਣ ਇਹਨਾਂ ਨੂੰ ਸਿਸਟਮ ਤਾਂ ਇਹੀ ਬਣਦਾ ਵੀ ਥਾਣੇ ਜਾ ਕੇ ਦੇਣਗੇ, ਉਹਨਾਂ ਨੂੰ ਐਡਰੈਸ ਪਤਾ ਆਪਣੇ ਜੋ ਉਹਨਾਂ ਦੇ ਪੇਕੇ ਦਾ ਜਾਂ ਬੇਟੇ ਦਾ, ਇਹ ਥਾਣੇ ਐਡਰੈਸ ਉੱਥੋਂ ਦੀ ਦੇਣਗੇ, ਵਾਇਰਲੈਸ ਪੁਲਿਸ ਕਰੇਗੀ ਜਾਂ ਉੱਧਰ ਜਿਹੜਾ ਵੀ ਥਾਣਾ ਹੈਗਾ ਐਡਰੈਸ 'ਤੇ ਪੁਲਿਸ ਉੱਧਰਲੀ ਪੁਲਿਸ ਜਾਏਗੀ ਫਿਰੋਜ਼ਪੁਰ ਦੀ ਜਾਂ ਜਿੱਥੇ ਦੀ ਵੀ ਕਹਿਣਗੇ। ਜੇ ਉੱਥੋਂ ਦੀ ਕੋਈ ਬੰਦਾ ਕੀ ਅੱਗੋਂ ਆਉਂਦਾ ਮੈਸੇਜ, ਉਹ ਤੋਂ ਅੱਗੇ ਜਿਹੜੀ ਕਹਾਣੀ ਬਣਨੀ।
ਤੇ ਇਹ ਵੀ ਪਤਾ ਲੱਗਿਆ ਵੀ ਇਹ ਮਹਿਲਾ ਦਾ ਜਿਹੜਾ ਮੁੰਡਾ ਸੀਗਾ ਇੱਥੋਂ ਮੰਜੇ ਮੁੰਜੇ ਜੋ ਵੀ ਦਾ ਬਿਸਤਰੇ ਸੀ ਲੈ ਗਿਆ ਚੱਕ ਕੇ।
ਹਾਂਜੀ, ਉਹ ਕਹਿੰਦੇ ਪਏ ਜੀ ਵੀ ਇੱਥੋਂ ਮਹੱਲੇ ਵਾਲੇ ਕਹਿੰਦੇ ਪਏ ਵੀ ਉਹ ਲੈ ਗਏ ਸਮਾਨ ਚੱਕ ਕੇ।
ਪਰ ਇਹਨਾਂ ਨੂੰ ਐ ਚੁਕਾਉਣੇ ਵੀ ਨਹੀਂ ਨਾ ਚਾਹੀਦੇ ਭਾਜੀ, ਜਿੰਨਾ ਦੇਰ ਆਪਣਾ ਮਾਲਕ ਨਹੀਂ ਹੈਗਾ।
ਬਿਨਾਂ ਉਹਨਾਂ ਨੂੰ।
ਨਹੀਂ, ਜੋ ਵੀ ਹੈ ਭਾਜੀ ਉਹਨਾਂ ਦਾ ਉਹ।
ਚਲੋ ਹੁਣ ਫਿਲਹਾਲ ਦੀ ਘੜੀ ਜਿਹੜੀ ਹੈਗੀ ਆ, ਮਹਿਲਾ ਜਿਹੜੀ ਪੇਸ਼ੈਂਟ ਹੈਗੀ ਆ, ਇਹਨੂੰ ਹਜੇ ਥਾਣੇ ਲੈ ਕੇ ਜਾ ਰਹੇ ਨੇ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਦੇਖੋ, ਕਲਯੁੱਗ ਦਾ ਜ਼ਮਾਨਾ ਆ। ਮਹਿਲਾ ਪੇਸ਼ੈਂਟ ਐਂਬੂਲੈਂਸ ਦੇ ਵਿੱਚ ਪਈ ਹੈ, ਨਾ ਤਾਂ ਪੁੱਤ ਫੋਨ ਚੱਕਦਾ ਪਿਆ, ਨਾ ਕੋਈ ਹੋਰ ਰਿਸ਼ਤੇਦਾਰ ਫੋਨ ਚੱਕਦਾ ਪਿਆ ਆ। ਮਹੱਲੇ ਵਾਲਿਆਂ ਨੇ ਆਪਣਾ ਫਰਜ਼ ਪੂਰਾ ਕਰ ਦਿੱਤਾ ਹੈ, ਇਹਨਾਂ ਨੇ ਪੈਸੇ ਇਕੱਠੇ ਕਰਕੇ ਜਿਹੜਾ ਇਲਾਜ ਕਰਵਾਉਣਾ ਸੀ ਉਹ ਕਰਵਾਤਾ। ਉਧਰੋਂ ਹਸਪੀਟਲ ਵਾਲਿਆਂ ਨੇ ਵੀ ਜਿਹੜਾ ਬਿੱਲ ਛੱਡਣਾ ਸੀ ਉਹ ਛੱਡ ਦਿੱਤਾ, ਪਰ ਖੂਨ।
ਨਹੀਂ ਸਰ, ਮੈਂ ਹੁਣ ਹਸਪੀਟਲ 'ਚ ਮੈਂ ਗੱਲ ਕੀਤੀ ਆ, 1 ਲੱਖ ਰੁਪਏ ਦਾ ਬਿੱਲ ਛੱਡਿਆ ਮਾਤਾ ਨੂੰ।
ਅੱਛਾ,
ਹਾਂਜੀ, ਪਹਿਲਾਂ ਜਮ੍ਹਾਂ ਜਿਹੜੇ ਕਰਾਏ ਨਾ 30 35 ਜਿਹੜਾ ਇਕੱਠਾ ਕੀਤਾ ਸੀ, ਉਹ 30,000 ਰੁਪਏ ਜਿਹੜੇ ਮਾਲਕ ਨੇ ਪਹਿਲਾਂ।
1 ਲੱਖ ਰੁਪਏ ਇੱਕ ਜੋ, ਪਰ ਜੋ ਵੀ ਉਹਨਾਂ ਦਾ ਸੀਗਾ, ਜਾਨੀ ਮੈਂ ਤਾਂ HR ਨਾਲ, ਨਹੀਂ ਨਹੀਂ, ਮੈਂ HR ਨਾਲ ਮੇਰੀ ਜੋ ਗੱਲ ਹੋਈ ਹਸਪੀਟਲ
ਇਹਨਾਂ ਦੇ ਨਹੀਂ ਜੀ, ਮੱਲੇ ਉਹ ਤਾਂ 30,000 ਦਾ ਕੰਮ ਹੀ
ਚਲੋ 1 ਲੱਖ ਰੁਪਈਆ ਹਸਪਤਾਲ ਵਾਲਿਆਂ ਨੇ ਵੀ ਬਿੱਲ ਛੱਡ ਦਿੱਤਾ, ਪਰ ਗੱਲ ਇਹ ਹੋ ਰਹੀ ਹੈ ਵੀ ਰਿਸ਼ਤੇਦਾਰ ਕਿੱਥੇ ਕੰਮ ਆਉਂਦੇ ਆ?
ਉਹ ਕਹਿੰਦੇ ਲੱਖ ਰੁਪਈਆ ਛੱਡਿਆ ਇਹਨਾਂ ਨੂੰ। ਹਾਂ।
ਕੋਈ ਕੰਮ ਨਹੀਂ ਆਉਂਦਾ। ਨਾ ਪੁੱਤ ਫੋਨ ਚੱਕਦਾ ਪਿਆ, ਨਾ ਕੋਈ ਮਾਂ, ਨਾ ਕੋਈ ਭੈਣ, ਨਾ ਕੋਈ ਭਰਾ, ਨਾ ਚਾਚਾ, ਨਾ ਮਾਮਾ, ਨਾ ਤਾਇਆ, ਕੋਈ ਵੀ ਬੰਦਾ ਜਿਹੜਾ ਹੈਗਾ ਵਾ ਇਸ ਮਹਿਲਾ ਦੀ ਸਪੋਰਟ ਵਾਸਤੇ ਨਹੀਂ ਆ ਰਿਹਾ। ਹੁਣ ਦੇਖਣਾ ਇਹ ਹੋਏਗਾ ਵੀ ਹੁਣ ਇਹ ਮਹਿਲਾ ਦਾ ਬਣਦਾ ਕੀ ਹੈ, ਕਿਉਂਕਿ ਹੁਣ ਇਸ ਨੂੰ ਥਾਣੇ ਲੈ ਕੇ ਜਾਇਆ ਜਾਏਗਾ। ਥਾਣੇ ਵਾਲੇ ਉੱਥੇ ਫਿਰੋਜ਼ਪੁਰ, ਜਿੱਥੇ ਇਸ ਮਹਿਲਾ ਦੇ ਪੇਕੇ ਨੇ, ਉੱਥੇ ਜਾ ਕੇ ਗੱਲ ਕੀਤੀ ਜਾਏਗੀ ਵੀ ਉੱਥੇ ਇਹਨਾਂ ਦੇ ਜਿਹੜੇ ਵਾਰਸਾਂ ਦੇ ਇਸ ਮਹਿਲਾ ਨੂੰ ਹਵਾਲੇ ਕੀਤਾ ਜਾਏਗਾ। ਤੁਹਾਡਾ ਇਸ ਬਾਰੇ ਕੀ ਕਹਿਣਾ? ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.